ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। ਤੁਹਾਡਾ ਸਵਾਗਤ ਹੈ ਜੀ ਆਪਣੇ ਸੰਧੂ ਫੈਮਿਲੀ ਵਲੌਗ ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਟਾਈਮ ਹੋ ਗਿਆ ਜੀ, 12 ਵੱਜ ਗਏ ਅੱਜ ਤੇ ਬੱਦਲਵਾਈ ਹੋਈ ਪਈ ਹੈ ਜੀ। ਤੇ ਆਪਣਾ ਹੈਗਾ ਜਿਹੜਾ ਕੰਮ ਹੁਣ ਨਿਬੜਿਆ 12 ਵਜੇ, ਕਿਉਂਕਿ ਜੀ ਸੁਬਾਹ ਹਨਾ ਕੰਮ ਬਹੁਤ ਜ਼ਿਆਦਾ ਹੋ ਜਾਂਦੇ ਆ। ਬਾਥਰੂਮ ਵਗੈਰਾ ਧੋਤੇ ਆ ਜੀ, ਕੱਪੜੇ ਧੋ ਕੇ ਸੁੱਕਣੇ ਵੀ ਪਾਏ ਆ ਜੀ। ਅੱਜ ਨਾ ਸੁਬਾਹ ਜੀ ਥੋੜ੍ਹਾ ਜਿਹਾ ਨਾ ਲੇਟ ਹੋ ਗਏ ਸੀਗੇ ਆਪਾਂ। ਤੇ ਕੁਛ ਆਪਾਂ ਨਾ ਦੁੱਧ ਵਾਲੀ ਜਿਹੜੀ ਢੋਲੀ ਆ ਮਸ਼ੀਨ ਵਾਲੀ, ਉਹ ਧੋਤੀ ਆ। ਤੇ ਬਸ ਥੋੜ੍ਹੇ ਥੋੜ੍ਹੇ ਨਾਲ ਹੀ ਟਾਈਮ ਹੋ ਜਾਂਦਾ। ਕੁਛ ਨਾ ਬੱਦਲਵਾਈ ਹੋ ਜਾਂਦੀ ਹੈ ਤੇ ਕੁਛ ਜਿਹੜਾ ਹੁਣ ਆਪਣਾ ਖੇਤ ਬੰਨੇ ਦਾ ਕੰਮ ਹਨਾ ਉਹ ਹੋ ਜਾਂਦਾ ਗਾ। ਤੇ ਆਪਣੇ ਜੀ ਅਚਾਰ ਪੈ ਗਿਆ ਸੀਗਾ। ਅਚਾਰ ਪਾਉਣ ਵਿੱਚ ਨਹੀਂ ਬਹੁਤ ਜ਼ਿਆਦਾ ਮੁਸ਼ਕਲ ਆਈ ਇਸ ਵਾਰ ਆਪਾਂ ਨੂੰ, ਕਿਉਂਕਿ ਨਾ ਬੱਦਲ ਬਹੁਤ ਜ਼ਿਆਦਾ ਸੀਗਾ ਉਸ ਦਿਨ। ਪਰਸੋਂ ਪਾਇਆ ਜੀ ਆਪਾਂ ਅਚਾਰ, 3 ਦਿਨ ਲੱਗ ਗਏ ਜੀ ਆਪਾਂ ਨੂੰ। ਚਲੋ ਜੀ, ਢੋਲੀ ਆਪਾਂ ਸੁੱਕਣੀ ਲਾਤੀ ਇਹਨੂੰ, ਚਲ ਧੁੱਪ ਜਿਹੀ ਲੱਗ ਜੂਗੀ ਮਾੜੀ ਮੋਟੀ ਜਿਹੀ ਨਿਕਲੀ ਤਾਂ, ਬੱਦਲਵਾਈ ਹੋਈ ਪਈ ਬਹੁਤ ਜ਼ਿਆਦਾ। ਤੇ ਜੀ ਪਰਸੋਂ ਹਨਾ ਆਪਾਂ ਉਹ ਕਰ ਲਿਆ ਸੀਗਾ, ਪਰਸੋਂ ਅਚਾਰ ਪਾਇਆ ਸੀ, 3 ਦਿਨ ਲੱਗ ਗਏ ਜੀ, ਕਿਉਂਕਿ ਕੰਮ ਤਾਂ ਨਾ 2 ਕੁ ਦਿਨਾਂ ਦਾ ਸੀਗਾ ਆਪਣਾ, ਤੇ ਵਿੱਚ ਦੀ ਨਾ ਜਦੋਂ ਬੱਦਲ ਆ ਜਾਂਦਾ ਸੀ ਫਿਰ ਆਪਾਂ ਨੂੰ ਰੁਕਣਾ ਪੈਂਦਾ ਸੀਗਾ। ਤੇ ਪਸ਼ੂ ਵੀ ਆਪਣੇ ਆਰਾਮ ਨਾਲ ਬੈਠੇ ਆ। ਅੱਜ ਮੱਝਾਂ ਨੂੰ ਫੁਹਾਰੇ ਛੱਡ ਤੇ, ਨਹਾ ਲਈਆਂ ਸੀਗੀਆਂ, ਨਵਾ ਕੇ ਹਨਾ ਮੱਛਰ ਬਹੁਤ ਜ਼ਿਆਦਾ ਹੋਇਆ ਪਿਆ ਜੀ ਹਨਾ, ਵਿਚਾਰੀਆਂ ਇਹ ਰਾਤ ਨੂੰ ਹਨਾ ਟਿਕਦੀਆਂ ਨਹੀਂ ਹੈਗੀਆਂ। ਵੈਸੇ ਤਾਂ ਆਪਣੀ ਧੂਈ ਪਾਈ ਹੁੰਦੀ ਹੈਗੀ, ਤੇ ਇਸ ਵੇਲੇ ਆਰਾਮਦਾਰੀ ਨਾਲ ਹਨਾ ਬੈਠੀਆਂ ਵਿਚਾਰੀਆਂ, ਇੱਕ ਖੜ੍ਹੀ ਹੈ, ਦੂਜੀਆਂ ਬੈਠੀਆਂ ਸਾਰੀਆਂ। ਤੇ ਜੀ ਇਸ ਲਈ ਹਨਾ ਫਿਰ ਆਪਣਾ ਨਾ 2-3 ਦਿਨਾਂ 'ਚ ਹਨਾ ਅਚਾਰ ਪਿਆ, ਕਿਉਂਕਿ ਮੀਂਹ ਆ ਜਾਂਦਾ ਸੀ ਜੀ ਉਦੋਂ ਨੂੰ, ਫਿਰ ਜਦੋਂ ਨੂੰ ਆਪਾਂ ਲੱਗਦੇ ਸੀਗੇ ਫੇਰ ਹਨਾ ਫੇਰ ਮੀਂਹ ਆ ਜਾਂਦਾ ਸੀਗਾ। ਉਦੋਂ ਨੂੰ ਪੱਲੜ ਪੁੱਲੜ ਪਾਉਂਦੇ ਹਨਾ, ਗੱਲ ਕਰ ਤਰਪਾਲਾਂ ਸੀਗੀਆਂ ਆਪਣੇ ਕੋਲ ਤੇ ਤਰਪਾਲ ਪਾ ਦਿੰਦੇ ਸੀਗੇ। ਤੇ ਉਸ ਤੋਂ ਬਾਅਦ ਹਨਾ ਫੇਰ ਬੱਦਲ ਹਟ, ਜਦੋਂ ਨੂੰ ਤਰਪਾਲ ਪਾ ਕੇ ਹਟਦੇ ਜੀ ਉਦੋਂ ਨੂੰ ਮੀਂਹ ਹਟ ਜਾਂਦਾ ਸੀਗਾ, ਤੇ ਫੇਰ ਜਦੋਂ ਨੂੰ ਲੱਗਦੇ ਉਦੋਂ ਨੂੰ ਫੇਰ ਮੀਂਹ ਆ ਜਾਂਦਾ ਸੀਗਾ। ਤੇ ਇਸ ਵਾਰ ਤਾਂ ਹਨਾ ਰੱਬ ਨੇ ਬਹੁਤ ਜ਼ਿਆਦਾ ਹੈਰਾਨ ਕੀਤਾ ਬੱਦਲ ਨੇ। ਤੇ ਹੁਣ ਜੀ ਆਪਾਂ ਹਨਾ ਕੰਮ ਧੰਦਾ ਨਿਬੇੜ ਕੇ ਹਟੇ ਸੀ ਤੇ ਮੈਂ ਕਿਹਾ ਚਲੋ ਵੀ ਵੀਡੀਓ ਬਣਾ ਲਈਏ ਆਪਾਂ। ਤੇ ਰਾਜੂ ਆਪਦਾ ਕੰਮ ਨਿਬੇੜੀ ਜਾਂਦਾ ਜੀ 2 ਵਜੇ ਵਾਲਾ, ਤੂੜੀ ਤਾੜੀ ਨਾ ਪਾ ਕੇ ਰੱਖੀ ਜਾਂਦਾ ਗਾ। ਫਿਰ ਦੁਪਹਿਰੇ ਨਾ ਲਾ ਕੇ ਛੇਤੀ ਸਿੱਟੇ ਜਾਂਦੇ ਆ ਪੱਠੇ। ਹੁਣ ਹਰਾ ਹੀ ਹੁੰਦਾ ਜੀ ਹਨਾ। ਪਹਿਲਾਂ ਆਪਣੇ ਥੋੜ੍ਹੇ ਦਿਨ ਮੱਕੀ ਦਾ ਅਚਾਰ ਸੀਗਾ, ਉਹ ਪਾਇਆ ਵਾ ਸੀਗਾ, ਮੱਕੀ ਵੱਢ ਕੇ ਪਾ ਲੈਂਦੇ ਹੁੰਦੇ ਸੀਗੇ ਪਹਿਲਾਂ ਤਾਂ, ਹੁਣ ਆਪਣੀ ਚਰੀ ਹੁੰਦੀ ਹੈਗੀ। ਤੇ ਫਿਰ ਉਸ ਤੋਂ ਬਾਅਦ 2-3 ਦਿਨ ਜੀ ਮੱਕੀ ਦਾ ਅਚਾਰ ਆ ਜਿਹੜਾ ਆਪਣੇ ਹਨਾ ਕੁਤਰ ਕੇ ਬਣਾਇਆ ਸੀ ਤੇ ਉਹੀ ਪਾਉਂਦੇ ਰਹੇ। ਅਚਾਰ ਚੂਰ ਪਾਇਆ ਜੀ ਹਨਾ, ਕੰਮ ਤੁਹਾਨੂੰ ਪਤਾ ਹੀ ਹੈ ਫਿਰ ਹੌਲੀ ਹੌਲੀ ਨਿਬੜਦੇ ਨਿਬੜਦਾ। ਤੇ ਰੱਬ ਨੇ ਇੰਨਾ ਜੀ ਉਹ ਕਰਿਆ ਹਨਾ ਇਸ ਵਾਰ ਬਹੁਤ ਜ਼ਿਆਦਾ।
ਹੈਰਾਨ ਹੀ ਕਰਿਆ ਇਸ ਵਾਰ ਤਾਂ ਆਪਾਂ ਨੂੰ ਹਨਾ ਬੱਦਲਾਂ ਨੇ। ਤੇ ਜੀ ਅੱਜ ਆਪਾਂ ਨਾ ਪਸ਼ੂਆਂ ਮੂਹਰੇ ਸੁੱਟਿਆ ਗਾ ਲੈ ਕੇ ਲੂਣ, ਜਿਹੜਾ ਆਪਣੇ ਪਸ਼ੂਆਂ ਵਾਸਤੇ ਲੂਣ ਲਿਆ ਸੀ ਅੱਜ ਸਵੇਰੇ ਸਵੇਰੇ ਭਾਈ ਆ ਗਿਆ। ਤੇ ਹਨਾ ਇਹ ਵੀ ਜ਼ਰੂਰੀ ਹੈ ਜੀ ਹਨਾ, ਭੁੱਖ ਭੁੱਖ ਲੱਗਦੀ ਹੈ ਪਸ਼ੂਆਂ ਨੂੰ, ਪੱਠੇ ਹਜਮ ਆ ਜਾਂਦੇ ਆ। ਤੇ ਸਾਰਿਆਂ ਦੇ ਮੂਹਰੇ ਜਿਹੜਾ ਆਪਣਾ ਡਲੇ ਵਾਲਾ ਲੂਣ ਹੁੰਦਾ ਨਾ, ਉਹ ਸੁੱਟਤਾ। ਵੈਸੇ ਆਪਾਂ ਜੀ ਪਾ ਦਿੰਦੇ ਹੁੰਦੇ ਆਂਗੇ ਵਿੱਚ ਮਿੱਠਾ ਸੋਡਾ, ਜਦੋਂ ਪਾਣੀ ਪਿਆਉਂਦੇ ਹੁੰਦੇ ਆਂਗੇ ਮਿੱਠਾ ਸੋਡਾ ਪਾ ਦਿੰਦੇ ਹੁੰਦੇ ਆ ਤੇ ਵਿੱਚ ਜਿਹੜਾ ਲੂਣ ਪਾ ਦਿੰਦੇ ਹੁੰਦੇ ਆਂਗੇ। ਜਿਹੜਾ ਆਪਣਾ ਬਰੀਕ ਡਲੀ ਵਾਲਾ ਲੂਣ ਹੁੰਦਾ ਹਨਾ, ਆਪਾਂ ਉਹ ਲੈ ਲੈਂਦੇ ਹੁੰਦੇ ਆਂਗੇ। ਤੇ ਹੁਣ ਜੀ ਇਹਨਾਂ ਮੂਹਰੇ ਸੁੱਟਤਾ ਆਹੀ ਵੀ ਚੱਲ ਸਾਬਤਾ ਹੀ ਹਨਾ ਲੈ ਕੇ। ਤੇ ਜਿਹੜਾ ਆਪਣਾ ਬਰੀਕ ਡਲੀ ਵਾਲਾ ਲੂਣ ਹੁੰਦਾ ਗਾ, ਉਹ ਆਪਾਂ ਪਾਣੀ ਵਿੱਚ ਘੋਲ ਕੇ ਪਿਆ ਦਿੰਦੇ ਹੁੰਦੇ ਸੀਗੇ। ਤੇ ਚਲੋ ਹੁਣ ਕਹਿੰਦੇ ਕਿ ਵੀ ਐਂ ਪਿਆ ਦਿਆ ਕਰਾਂਗੇ, ਤੇ ਇਕੱਲਾ ਜਿਹੜਾ ਮਿੱਠਾ ਸੋਡਾ ਉਹ ਆਪਾਂ ਪਾਣੀ ਦੇ ਵਿੱਚ ਪਾ ਦਿਆ ਕਰਨੇ ਹੁੰਦੇ ਆਂਗੇ ਤੀਜੇ ਚੌਥੇ ਦਿਨ, ਕਿਉਂਕਿ ਉਹਦੇ ਨਾਲ ਤਾਂ ਨਾ ਜੀ ਪੱਠੇ ਹਜਮ ਆਉਂਦੇ ਆ ਹਨਾ, ਨਾ ਜਿਹੜੀ ਬੰਨ ਬੁੰਨ ਦੀ ਸ਼ਿਕਾਇਤ ਆ ਉਹ ਨਹੀਂ ਰਹਿੰਦੀ ਪਸ਼ੂਆਂ ਨੂੰ। ਤੇ ਨਾਲੇ ਜਿਹੜਾ ਜਿਵੇਂ ਪੱਠੇ ਪੁੱਠੇ ਘੱਟ ਹਜਮ ਆਉਂਦੇ ਆ ਕਿਸੇ ਪਸ਼ੂ ਦੇ ਹਨਾ, ਉਹ ਵਧੀਆ ਸੈੱਟ ਰਹਿੰਦਾ। ਤੇ ਬਾਕੀ ਜੀ ਚੱਡੇ ਦੀਆਂ ਬਿਮਾਰੀਆਂ ਤੋਂ ਵੀ ਬਹੁਤ ਵਧੀਆ ਹੁੰਦਾ ਜਿਹੜਾ ਇਹ ਲੂਣ ਤੇ ਹੁੰਦਾ ਗਾ ਆਪਣਾ ਮਿੱਠਾ ਸੋਡਾ, ਤੇ ਆਪਾਂ ਜ਼ਰੂਰ ਦਿੰਦੇ ਆ। ਤੇ ਜਿਹੜੇ ਆਪਣੇ ਹਨਾ ਪਸ਼ੂ ਹੌਂਕਦੇ ਆ, ਉਹਨਾਂ ਨੂੰ ਆਪਾਂ ਸ਼ੱਕਰ ਭਿਉਂ ਕੇ ਪਿਆਉਂਦੇ ਹੁੰਦੇ ਆ, ਸੁਬਾਹ ਸ਼ਾਮ ਨੂੰ ਭਿਉਂਦੇ ਹੁੰਦੇ ਆ ਤੇ ਸੁਬਾਹ ਆਪਾਂ ਪਿਆ ਦਿੰਦੇ ਹੁੰਦੇ ਆਂਗੇ। ਤੇ ਚਲੋ ਹਨਾ ਅਚਾਰ ਆਪਣਾ ਪੈ ਗਿਆ ਸੁੱਖ ਸ਼ਾਂਤੀ ਦੇ ਨਾਲ, ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ। ਤੇ ਪਾਇਆ ਜ਼ਰੂਰ ਬਣਾਈ ਸੀਗੀ ਆਪਾਂ, ਵੈਸੇ ਆਪਾਂ ਤੋਂ ਬਲੌਗ ਨਹੀਂ ਬਣਿਆ ਉਸ ਦਿਨ, 3 ਦਿਨ ਪੈਂਦਾ ਰਿਹਾ ਆਪਣੇ ਅਚਾਰ, ਕਿਉਂਕਿ ਜੀ ਕੰਮ ਹੀ ਨਹੀਂ ਲੋਟ ਆਉਂਦਾ, ਕਿਉਂਕਿ ਨਾ ਤਾਂ ਪਸ਼ੂਆਂ ਦਾ ਹੋ ਜਾਂਦਾ ਹਨਾ, ਫਿਰ ਰੋਟੀ ਪਾਣੀ ਦਾ ਕੰਮ ਹੋ ਜਾਂਦਾ ਗਾ, ਤੇ ਆਪਾਂ ਤੋਂ ਬਲੌਗ ਨਹੀਂ ਬਣਿਆ ਸੀਗਾ। ਪਹਿਲਾਂ ਜੀ ਉਹ ਆਪਾਂ ਕਾਗਜ਼ ਉੱਪਰ ਵਾਲਾ ਨਹੀਂ ਲਿਆਂਦਾ ਸੀ, ਕਿਉਂਕਿ ਆਪਣੇ ਤਰਪਾਲਾਂ ਹੈਗੀਆਂ ਸੀ, ਕਿਉਂਕਿ ਨਾ ਇਸ ਵਾਰ ਆਪਾਂ ਅਚਾਰ ਸੀ ਜਿਹੜਾ ਆਪਣਾ ਵੱਧ ਸੀਗਾ। ਜੇ ਹਰ ਵਾਰ ਉਸੇ ਵੀ ਜਿੰਨਾ ਕੁ ਆਪਾਂ ਪਹਿਲਾਂ ਪਾਉਂਦੇ, ਜਿਵੇਂ ਆਪਾਂ ਪਰ 5 ਕਿੱਲਿਆਂ ਦਾ ਪਾਇਆ ਸੀਗਾ, ਤੇ ਉਦੋਂ ਆਪਾਂ 2 ਟੋਇਆਂ 'ਚ ਪਾਤਾ ਸੀਗਾ 5 ਕਿੱਲਿਆਂ ਦਾ ਅਚਾਰ, ਵੀ ਅੱਧਾ ਉੱਧਰ ਪਾਤਾ ਸੀ, ਅੱਧਾ ਇੱਧਰ ਪਾਤਾ ਸੀ। ਤੇ ਐਤਕੀ ਪਾਉਣਾ ਜੀ ਆਪਾਂ 7 ਕਿੱਲਿਆਂ ਦਾ, ਤੇ ਉੱਥੇ ਹੀ 5 ਕਿੱਲਿਆਂ ਦਾ ਅਚਾਰ ਇੱਕ ਟੋਏ 'ਚ ਹੀ ਪਾਉਣਾ ਸੀਗਾ। ਇਸ ਲਈ ਹਨਾ ਉਹਦੀ ਜੀ ਕੋਈ ਵੀ ਪਤਾ ਨਹੀਂ ਸੀ ਲੱਗ ਰਿਹਾ ਵੀ ਕਿੰਨਾ ਕੁ ਆਊਗਾ, ਵੀ ਕਿੰਨਾ ਕੁ ਉੱਪਰ ਤੱਕ ਚਲਿਆ ਜਾਊਗਾ ਉਹ ਵੀ ਅਚਾਰ ਵਾਲਾ ਜਿਹੜਾ ਟੋਆ ਗਾ। ਤੇ ਇਸ ਲਈ ਨਾ ਉਹ ਕਾਗਜ਼ ਆ ਜਿਹੜਾ ਮਗਰੋਂ ਆਪਾਂ ਮਿਣ ਕੇ ਲਿਆਂਦਾ ਸੀਗਾ, ਜਦੋਂ ਵੀ ਸਾਰਾ ਅਚਾਰ ਪੈ ਗਿਆ, ਥੋੜ੍ਹਾ ਘਣਾ ਰਹਿ ਗਿਆ ਸੀ 2 ਕੁ ਟਰਾਲੀਆਂ, ਵੀ ਇੰਨਾ ਕੁ ਪਊਗਾ ਕਾਗਜ਼ ਜਿਹੜਾ ਉੱਪਰ ਪਾਉਂਦੇ ਹੁੰਦੇ ਆਪਾਂ ਅਚਾਰ ਦੇ। ਤੇ ਪਹਿਲਾਂ ਜੀ ਫਿਰ ਆਪਾਂ ਤਰਪਾਲਾਂ ਨੇ ਹਨਾ ਡੰਗ ਸਾਰਿਆ, ਜਦੋਂ ਮੀਂਹ ਆਇਆ ਤਾਂ ਫਿਰ ਤਰਪਾਲਾਂ ਪਾ ਦਿੰਦੇ ਸੀਗੇ। ਤੇ ਫਿਰ ਉਸ ਤੋਂ ਬਾਅਦ ਆਪਾਂ ਪਾ ਦਿੰਦੇ ਸੀਗੇ ਜੀ, ਪਾਇਆ ਆਪਾਂ ਕਾਗਜ਼ ਅਚਾਰ ਵਾਲਾ। ਤੇ ਹੁਣ ਜੀ ਆਪਾਂ 12 ਵਜੇ ਸਾਰਾ ਕੰਮ ਨਿਬੇੜ ਲਿਆ ਤੇ ਆਪਾਂ ਅਚਾਰ ਆ ਜਿਹੜਾ ਆਪਣਾ ਨਿਬੜ ਗਿਆ ਕੰਮ ਅਚਾਰ ਦਾ। ਤੇ ਹੁਣ ਆਪਾਂ ਹਨਾ ਰੈਸਟ ਕਰਦੇ ਹਾਂ ਥੋੜ੍ਹੀ ਦੇਰ, ਫਿਰ ਦੁਪਹਿਰ ਦੀ ਚਾਹ ਚੂਹ ਬਣਾਵਾਂਗੇ ਜੀ। ਤੇ ਜਿੱਦਾਂ ਜੀ ਟਾਈਮ ਲੱਗਦਾ ਹਨਾ ਆਪਾਂ ਉਸ ਦਿਨ ਬਲੌਗ ਬਣਾ ਲੈਂਦੇ ਹੁੰਦੇ, ਤੇ ਵੈਸੇ ਟਾਈਮ ਨਹੀਂ ਲੱਗਦਾ ਹੈਗਾ ਗਾ। ਤੇ ਚਲੋ ਜੀ ਹੁਣ ਫਿਰ ਮਿਲਦੇ ਹਾਂ। ਲਓ ਜੀ, ਟਾਈਮ ਹੋ ਗਿਆ ਦੁਪਹਿਰ ਦਾ, 2 ਵੱਜ ਗਏ ਨੇ ਤੇ ਆਪਾਂ ਬਣਾ ਰਹੇ ਹਾਂ ਜੀ ਬ੍ਰੈਡ। ਅੱਜ ਨਾ ਥੋੜ੍ਹਾ ਮੌਸਮ ਠੰਡਾ ਸੀਗਾ ਤੇ ਆਪਾਂ ਸੋਚਿਆ ਆਪਾਂ ਹੁਣ ਬਣਾ ਲਈਏ ਬ੍ਰੈਡ ਪਕੌੜਾ, ਨੇ ਬੱਚੇ ਖਾ ਲੈਣਗੇ, ਅੱਜ ਬੱਚੇ ਘਰੇ ਸੀ। ਤੇ ਆਪਾਂ ਸਟਫਿੰਗ ਲਈ ਹੁਣ ਜਿਹੜਾ ਮਸਾਲਾ ਤਿਆਰ ਕਰੀ ਜਾਂਦੇ, ਇਹਦੇ ਵਿੱਚ ਪਾਵਾਂਗੇ ਜੀ। ਪਹਿਲਾਂ ਆਪਾਂ ਪਿਆਜ਼ ਨੂੰ ਭੁੰਨਿਆ ਜੀਰਾ ਪਾ ਕੇ, ਤੇ ਹੁਣ ਆਪਾਂ ਪਾਵਾਂਗੇ ਇਹ 'ਚ ਆਲੂ, ਹਲਦੀ, ਨੂਨ, ਮਿਰਚ ਪਾ ਲਿਆ ਸਾਰਾ ਕੁਛ।
ਤੇ ਇੱਧਰ ਰੱਖੀ ਹੋਈ ਹੈ ਜੀ ਆਪਣੀ ਚਾਹ। ਲਓ ਜੀ, ਆਪਾਂ ਸਟਫਿੰਗ ਵਾਸਤੇ ਹੈ ਨਾ ਆਲੂ ਹੈ ਜਿਹੜੇ ਉਹ ਬਣਾ ਲਏ। ਆਲੂ ਦੇ ਵਿੱਚ ਪਾਇਆ ਆਪਾਂ ਪਿਆਜ਼ ਤੇ ਲੂਣ ਮਿਰਚ ਤੇ ਆਪਾਂ ਪਾਏ ਇਹਦੇ ਵਿੱਚ ਜੀਰਾ। ਹੁਣ ਇਹਨੂੰ ਥੋੜਾ ਠੰਡਾ ਕਰ ਲਾਂਗੇ ਤੇ ਓਨਾ ਚਿਰ ਆਪਾਂ ਹਨਾ ਬੇਸਣ ਆ ਜਿਹੜਾ ਉਹ ਘੋਲ ਲਾਂਗੇ, ਇਹ ਠੰਡਾ ਹੋ ਜਾਊਗਾ। ਦੋ ਮਿੰਟ ਅੰਦਰ ਪਾ ਲਓ। ਲਓ ਜੀ, ਹੁਣ ਆਪਾਂ ਲੈ ਲਿਆ ਪੈਨ। ਇੱਧਰ ਆਪਣੀ ਚਾਹ ਬਣ ਗਈ ਹੈ ਜੀ। ਤੇ ਇੱਧਰ ਆਪਾਂ ਕੜਾਹੀ ਲੈ ਲਈ, ਕੜਾਹੀ ਦੇ ਵਿੱਚ ਪਾ ਤਾ ਤੇਲ। ਤੇ ਉਦੋਂ ਤੱਕ ਹਨਾ ਆਪਾਂ ਜਿਹੜਾ ਬ੍ਰੈਡ ਵਾਲਾ ਹਨਾ ਘੋਲ ਉਹ ਤਿਆਰ ਕਰ ਲੈਂਦੇ ਬੇਸਣ ਵਾਲਾ। ਇਹਦੇ ਵਿੱਚ ਪਾਵਾਂਗੇ ਜੀ ਆਪਾਂ ਜੀਰਾ ਤੇ ਲੂਣ ਮਿਰਚ ਆਪਦੀ ਹਨਾ ਟੇਸਟ ਅਨੁਸਾਰ ਪਾ ਲਿਓ ਜੀ। ਥੋੜਾ ਜਿਹਾ ਪਾਵਾਂਗੇ ਲੂਣ, ਹਲਦੀ, ਥੋੜਾ ਜਿਹਾ ਪਾਵਾਂਗੇ ਆਪਾਂ ਧਨੀਆ ਪਾਊਡਰ। ਹੁਣ ਆਪਾਂ ਇਹਨੂੰ ਲਵਾਂਗੇ ਘੋਲ, ਮਿਕਸ ਕਰ ਲਾਂਗੇ ਪਹਿਲਾਂ, ਫਿਰ ਆਪਾਂ ਇਹਨੂੰ ਘੋਲ ਲਾਂਗੇ। ਥੋੜਾ ਥੋੜਾ ਪਾਣੀ ਪਾ ਕੇ ਘੋਲੋ ਜੀ ਹਨਾ, ਨਹੀਂ ਤਾਂ ਫਿਰ ਗੰਢਾਂ ਬਣ ਜਾਂਦੀਆਂ। ਚਾਹ ਆਪਣੀ ਬਣ ਗਈ ਜੀ। ਜੇ ਟਾਈਮ ਹੈਗਾ ਤਾਂ ਕਰਦੇ ਨਹੀਂ ਰਹਿਣਾ। ਮੈਂ ਚਮਚੇ ਨਾਲ ਪਾ ਦੂੰ। ਥੋੜਾ ਥੋੜਾ ਪਾਣੀ ਪਾ ਕੇ ਘੋਲੀ ਜਾਓ, ਨਹੀਂ ਤਾਂ ਫਿਰ ਨਾ ਗੰਢਾਂ ਪੈ ਜਾਂਦੀਆਂ ਇਹਦੇ ਵਿੱਚ। ਉਧਰ ਆਪਣਾ ਤੇਲ ਰੱਖਿਆ ਹੋਇਆ ਹੈਗਾ ਬਣਨ ਵਾਸਤੇ। ਬਹਿ ਜਾ। ਲਓ ਜੀ, ਇਸ ਤਰ੍ਹਾਂ ਨਾ ਆਪਾਂ ਸਾਰੀ ਜਿਹੜੀ ਸਟਫਿੰਗ ਆ ਨਾ, ਉਹਨੂੰ ਠੰਡਾ ਕਰ ਲੈਣਾ ਪਹਿਲਾਂ ਤੇ ਸਟਫਿੰਗ ਕਰ ਲੈਣੀ ਹੈ। ਤੇ ਉਸ ਤੋਂ ਬਾਅਦ ਨਾ ਆਪਾਂ ਬੇਸਣ ਦੇ ਨਾਲ ਇਹਨੂੰ ਇਸ ਤਰ੍ਹਾਂ ਹਨਾ ਸਾਰੇ ਆਪਾਂ ਜਿਹੜੇ ਬਣਾ ਕੇ ਰੱਖ ਲਾਂਗੇ। ਸਟਫਿੰਗ ਵਾਸਤੇ ਜੀ ਆਪਾਂ ਲਏ ਸੀ ਆਲੂ ਉਬਾਲ ਕੇ ਤੇ ਇੱਕ ਪਿਆਜ਼ ਪਾ ਲਿਆ ਸੀਗਾ ਤੇ ਜੀਰਾ ਤੇ ਲੂਣ ਮਿਰਚ, ਜਿਹੜਾ ਕੁਛ ਤੁਸੀਂ ਨਾ ਆਪਦੇ ਸਵਾਦ ਅਨੁਸਾਰ ਪਾ ਸਕਦੇ ਹੋ। ਤੇ ਉਹ ਆਪਾਂ ਬਸ ਥੋੜ੍ਹਾ ਜਿਹਾ ਨਾ ਤੇਲ ਪਾ ਲਿਓ ਜਾਂ ਘਿਓ ਪਾ ਲਿਓ, ਜਿਹੜੀ ਚੀਜ਼ ਪਾਉਣੀ ਹੋਈ ਉਹ ਪਾ ਸਕਦੇ ਹੋ। ਤੇ ਉਹਦੇ ਵਿੱਚ ਨਾ ਥੋੜ੍ਹਾ ਜਿਹਾ ਨਾ ਜਿਵੇਂ ਤੜਕੇ ਵਾਂਗੂ ਤੜਕਾ ਲਗਾ ਲਿਓ ਤੇ ਲੂਣ ਮਿਰਚ ਹਲਦੀ ਵਗੈਰਾ ਪਾ ਲਿਓ। ਬਹੁਤ ਟੇਸਟੀ ਬਣਦੀ ਹੈ ਜੀ ਇਹ ਤੇ ਬਣ ਵੀ ਬਹੁਤ ਜਲਦੀ ਜਾਂਦੀ ਹੈ। ਇਸ ਤਰ੍ਹਾਂ ਜੀ ਆਪਾਂ ਸਾਰੇ ਹਨਾ ਬਣਾ ਕੇ ਰੱਖ ਲਾਂਗੇ। ਲਓ ਜੀ, ਆਪਾਂ ਸਾਰਿਆਂ ਦੀ ਨਾ ਸਟਫਿੰਗ ਕਰ ਲਈ ਹੈ ਤੇ ਹੁਣ ਆਪਾਂ ਇਹਨੂੰ ਤਲ ਲਾਂਗੇ। ਆਪਣਾ ਜਿਹੜਾ ਤੇਲ ਆ ਹਨਾ, ਉਹ ਬਿਲਕੁਲ ਤਿਆਰ ਹੋ ਗਿਆ ਵਾ, ਗਰਮ ਹੋਇਆ ਪਿਆ ਜੀ। ਇਹਨੂੰ ਆਪਾਂ ਹਨਾ ਬੇਸਣ ਵਾਲੇ ਘੋਲ ਦੇ ਵਿੱਚ ਇਸ ਤਰ੍ਹਾਂ ਲਓ ਜੀ, ਇਸ ਤਰ੍ਹਾਂ ਨਾ ਸਾਰੇ ਆਪਾਂ ਬਣਾ ਲਾਂਗੇ ਤੇ ਹੁਣ ਇਹਨਾਂ ਨੂੰ ਨਾ ਪੀਸ ਕਰ ਲਾਂਗੇ ਆਪਾਂ, ਦੁਬਾਰਾ ਫਰਾਈ ਕਰਾਂਗੇ ਨਾ ਕਿ ਇਹਦੇ ਨਾਲ ਨਾ ਵਧੀਆ ਵੀ ਪੱਕ ਜਾਂਦੇ ਦੁਬਾਰਾ। ਇਸ ਤਰ੍ਹਾਂ ਆਪਾਂ ਸਾਰੇ ਇਹਨਾਂ ਨੂੰ ਪੀਸ ਕਰ ਲਾਂਗੇ ਤੇ ਦੁਬਾਰਾ ਹਨਾ ਆਪਾਂ ਇਹਨੂੰ ਫਰਾਈ ਕਰ ਲਾਂਗੇ।
ਲਓ ਜੀ, ਆਪਣੇ ਨਾ ਬਰੈਡ ਪਕੌੜੇ ਜੇ ਬਣ ਕੇ ਹਨਾ ਤਿਆਰ ਆ ਬਿਲਕੁਲ, ਤੇ ਆਪਾਂ ਸਰਵ ਕਰਦੇ ਆ ਮਿੱਠੀ ਚਟਨੀ ਦੇ ਨਾਲ। ਲਓ ਜੀ, ਟਾਈਮ ਹੋ ਗਿਆ ਜੀ, 4:45 ਦਾ ਟਾਈਮ ਹੋ ਗਿਆ ਤੇ ਆਪਾਂ ਨਾ ਅੱਜ ਸਬਜ਼ੀ ਨੂੰ ਹੋ ਗਈ ਲੇਟ ਤੇ ਪਿਆਜ਼ ਵਗੈਰਾ ਆਪਾਂ ਕੱਟ ਲਏ ਤੇ ਅੱਜ ਆਪਾਂ ਬਣਾਵਾਂਗੇ ਸਬਜ਼ੀ ਉਬਾਲ ਕੇ ਆਲੂ। ਕਦੇ ਕਦੇ ਤਾਂ ਜੀ ਸਬਜ਼ੀ ਹੈ ਨਾ ਕੋਈ ਵੀ ਹੋਵੇ, ਜਿਹੜੀ ਆਪਾਂ ਕਦੇ ਕਦੇ ਬਣਾਉਂਦੇ ਹਾਂ ਹਨਾ, ਉਹ ਬਹੁਤ ਸਵਾਦ ਲੱਗਦੀ ਹੈ ਬਣਾਈ ਜੀ ਹਨਾ। ਬਹੁਤ ਟਾਈਮ ਹੋ ਗਿਆ ਬਣਾਈ ਨੂੰ। ਅੱਜ ਕੋਈ ਸਬਜ਼ੀ ਹੈ ਨਹੀਂ ਸੀ ਜੀ, ਫਿਰ ਆਪਾਂ ਆਖਿਆ ਚਲੋ ਹਨਾ ਆਲੂ ਉਬਾਲ ਕੇ ਬਣਾ ਕੇ ਦੇਖਦੇ ਹਾਂ ਅੱਜ। ਤੇ ਜਿਹੜੀ ਆਪਾਂ ਕਦੇ ਕਦੇ ਸਬਜ਼ੀ ਬਣਾਈ ਹੈ ਨਾ ਜੀ, ਉਹ ਫਿਰ ਵਧੀਆ ਲੱਗਦੀ ਹੈ। ਜਿਵੇਂ ਕਿ ਹਰ ਰੋਜ਼ ਹੀ ਆਪਾਂ ਨਾ ਆਲੂ ਕੱਦੂ, ਤੋਰੀਆਂ ਕੱਦੂ ਹਨਾ, ਤੋਰੀਆਂ ਕੱਦੂ ਭਿੰਡੀਆਂ ਬਣਾਉਂਦੇ ਹੈਗੇ, ਵੀ ਹਰ ਰੋਜ਼ ਨਹੀਂ ਚੰਗੇ ਲੱਗਦੇ। ਜਿਹੜੀ ਆਪਾਂ ਕਦੇ ਕਦੇ ਹੁਣ ਹਨਾ ਸਬਜ਼ੀ ਬਣਾਉਂਦੇ ਹਾਂ ਤੇ ਉਹ ਵਧੀਆ ਲੱਗਦੀ ਹੈ। ਚਲੋ ਜੀ, ਹੁਣ ਨਾ ਪਹਿਲਾਂ ਆਪਾਂ ਧਾਰਾਂ ਕੱਢਦੇ ਹਾਂ, ਚਾਹ ਪੀਂਦੇ ਹਾਂ। ਅੱਜ ਥੋੜ੍ਹਾ ਮੌਸਮ ਠੰਡਾ, ਚਾਹ ਨੂੰ ਜੀ ਕਰਦਾ, ਚਾਹ ਬਣਾ ਕੇ ਫਿਰ ਆਪਾਂ ਧਾਰਾਂ ਕੱਢ ਕੇ ਹਨਾ ਤੇ ਫਿਰ ਮਿਲਦੇ ਹਾਂ। ਧਾਰਾਂ ਕੱਢਣ ਨੂੰ ਆਪਾਂ ਨੂੰ ਬਹੁਤ ਟਾਈਮ ਲੱਗ ਜਾਂਦਾ, ਘੰਟਾ ਡੇਢ ਘੰਟਾ ਲੱਗ ਜਾਂਦਾ। ਕੁਛ ਤਾਂ ਜੀ ਹੁਣ ਨਾ ਤੋਕੜਾਂ ਹੋਈਆਂ ਪਈਆਂ ਆਈਆਂ ਤੇ ਕੁਛ ਮੱਛਰ ਆ ਹਨਾ। ਸਵੇਰੇ ਥੋੜ੍ਹਾ ਲੇਟ ਹੋ ਜਾਂਦੇ, ਹੁਣ ਲੇਟ ਚੋਨੇ ਹੁੰਦੇ ਹੈਗੇ ਤੇ ਇਸ ਵੇਲੇ ਵੀ ਹਨਾ 5:15, ਅੱਗੇ ਆਪਾਂ 4:45 ਲੱਗ ਜਾਂਦੇ ਹੁੰਦੇ ਆ, 5 ਵਜੇ ਹਨਾ, 4:45, ਹੁਣ 5:15, 5:30 ਵੀ ਲੱਗਣਾ ਪੈਂਦਾ ਜੀ ਹਨਾ, ਕਿਉਂਕਿ ਪਸ਼ੂ ਤੋਕੜਾ ਜੀ, ਕਈ ਵਾਰ ਨਾ ਕੋਈ ਖੜਦਾ ਵੀ ਨਹੀਂ ਹੈਗਾ ਗਾ ਮੱਛਰ ਦਾ ਕਰਕੇ। ਲਓ ਜੀ, ਆਪਾਂ ਨਾ ਧਾਰਾਂ ਚੋ ਕੇ ਦੁੱਧ ਬਾਅਦ ਸਾਂਭ ਲਿਆ ਸੀਗਾ ਤੇ ਹੁਣ ਆਪਾਂ ਬਣਾ ਕੇ ਹਟੇ ਹਾਂ ਰੋਟੀ ਤੇ ਮੱਛਰ ਹੈਗਾ ਬਹੁਤ ਜ਼ਿਆਦਾ ਜੀ ਹਨਾ ਹੋਇਆ ਪਿਆ। ਤੇ ਹੁਣ ਆਪਾਂ ਧੂਈਆਂ ਧਾਈਆਂ ਲਾਈਆਂ ਪਸ਼ੂਆਂ ਨੂੰ ਤੇ ਲਾਈਟਾਂ ਲੱਗ ਗਈਆਂ ਨੇ। ਤੇ ਚਲੋ ਜੀ, ਹੁਣ ਆਪਾਂ ਨਾ ਇੱਥੇ ਹੀ ਕਰਦੇ ਹਾਂ ਵੀਡੀਓ the and. ਆਪਣੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਕਰੋ ਜੀ, ਚੈਨਲ ਨੂੰ ਕਰਿਓ ਸਬਸਕ੍ਰਾਈਬ। ਧੰਨਵਾਦ ਜੀ।